ਇਹ ਤਸਵੀਰਾਂ ਨੇ ਸਾਬਕਾ ਡਿਪਟੀ ਸੀਐਮ ਸੁਖਬੀਰ ਬਾਦਲ ਦੇ ਵਿਧਾਨ ਸਭਾ ਖੇਤਰ ਜਲਾਲਾਬਾਦ ਦੀਆਂ, ਜਿੱਥੇ ਖਰੀਦ ਏਜੰਸੀਆਂ ਦੀ ਅਣਗਹਿਲੀ ਕਾਰਨ ਲੱਖਾਂ ਦਾ ਅਨਾਜ ਸੜ ਗਿਆ। ਸਰਕਾਰੀ ਏਜੰਸੀ ਪਨਸਪ ਦੇ ਗੋਦਾਮਾਂ 'ਚ ਸੜ ਰਹੇ ਇਸ ਅਨਾਜ ਨੂੰ ਦੋ ਸਾਲ ਪਹਿਲਾਂ ਸਟਾਕ ਕੀਤਾ ਗਿਆ ਸੀ, ਜਿਸ ਦੀ ਜ਼ਿੰਮੇਵਾਰੀ ਉਹਨਾਂ ਅਧਿਕਾਰੀਆਂ ਨੂੰ ਦਿੱਤੀ ਸੀ ਜੋ ਮੋਟੀ ਤਨਖਾਹ ਵਸੂਲ ਕਰਦੇ ਨੇ। ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਇਸ ਅਨਾਜ ਦੀ ਬਰਬਾਦੀ ਬਾਦਲ ਸਰਕਾਰ ਦੇ ਸੱਤਾ ਦੌਰਾਨ ਹੋਈ। ਗੋਦਾਮਾਂ 'ਚ ਸੜ ਰਿਹਾ ਇਹ ਅਨਾਜ ਹੁਣ ਪਸ਼ੂਆਂ ਦੇ ਖਾਣ ਦੇ ਲਾਇਕ ਵੀ ਨਹੀਂ ਰਿਹਾ। ਕਿਸਾਨਾਂ ਮੁਤਾਬਿਕ ਸੜ ਚੁੱਕੇ ਅਨਾਜ ਦੀ ਬਦਬੂ ਬਹੁਤ ਜ਼ਿਆਦਾ ਹੈ ਤੇ ਇਸ ਦੇ ਨਾਲ ਬਿਮਾਰੀ ਦਾ ਵੀ ਡਰ ਬਣਿਆ ਹੋਇਆ ਹੈ।
ਅਨਾਜ ਖਰਾਬ ਹੋ ਰਿਹਾ ਜੀ, ਕੋਈ ਸੰਭਾਲ ਨਹੀਂ ਹੋ ਰਹੀ ਇਹਦੀ, ਮੁਸ਼ਕ ਆਈ ਜਾਂਦਾ ਜੀ, ਲੰਘੀ ਟੱਪੀ ਦਾ ਰੋਜ਼ ਮੁਸ਼ਕ ਆਉਂਦਾ ਜੀ। ਇਹ ਗਰੀਬਾਂ ਨੂੰ ਵੰਡਿਆ ਜਾ ਚੰਗੀ ਗੱਲ ਹੈ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਜੀ। ਬਰਬਾਦ ਹੋ ਰਹੀ ਹੈ ਜੀ, ਪਰ ਹੁਣ ਗੱਲ ਤਾਂ ਇਹ ਹੈ ਜੀ ਕੋਈ ਅਸਰ ਹੋਵੇ ਤਾਂ ਹੀ ਹੈ ਨਾ।
ਹਾਂਜੀ, ਇੱਥੋਂ ਨੂੰ ਜਦੋਂ ਆਈਦਾ ਤਾਂ ਬਹੁਤ ਛਾਣ ਆਉਂਦੀ ਏ, ਮੱਛਰ ਜਿਹਾ ਵੀ ਬਹੁਤ ਉੱਡਦਾ ਹੈ, ਤੇਲਾ ਜਿਹੜਾ ਪੈਂਦਾ ਬਹੁਤ ਪੈਂਦਾ ਤੇ ਮੁਸ਼ਕਲ ਲੰਘ ਡੱਬੇ ਨੂੰ ਜੋ ਬਿਮਾਰੀਆਂ ਬਣਦੀਆਂ। ਅਨਾਜ ਤੇ ਵੇਖੋ ਜੀ, ਆ ਜਿਹੜੇ ਢਿੱਗ ਜੇ ਪਏ ਨੇ, ਇੱਥੇ ਵੀ ਇੱਕ ਹੈਗਾ ਸੀ, ਆ ਪੱਟਿਆ ਗਿਆ। ਅੱਛਾ ਜੀ। ਤੇ ਇਹ ਇੱਕ ਹੈਗਾ, ਇੱਕ ਉੱਥੇ ਅੱਗੇ ਹੋਰ ਹੈਗਾ, ਉਹਦੇ 'ਚ ਵੀ ਇਹੀ ਹਾਲ ਹੈ।
ਉਧਰ ਕਾਂਗਰਸ ਆਗੂ ਨੇ ਪਿਛਲੀ ਅਕਾਲੀ ਸਰਕਾਰ ਨੂੰ ਘੇਰਦਿਆਂ ਕਿਹਾ ਹੈ ਕਿ ਅਕਾਲੀਆਂ ਵੱਲੋਂ ਜਲਾਲਾਬਾਦ 'ਚ ਗੋਦਾਮ ਨਹੀਂ ਬਣਾਏ ਗਏ, ਜਿਸ ਕਾਰਨ ਅਨਾਜ ਦੀ ਬਰਬਾਦੀ ਹੋਈ ਹੈ। ਇਸ ਮਾਮਲੇ ਬਾਰੇ ਸੀਐਮ ਨੂੰ ਦੱਸਿਆ ਗਿਆ, ਜਲਦੀ ਹੀ ਇਸ ਦਾ ਹੱਲ ਕੀਤਾ ਜਾਵੇਗਾ।
ਪਰ ਪਿਛਲੀ ਸਰਕਾਰ ਨੇ ਲਗਾਤਾਰ ਦਸ ਸਾਲ ਇਹਨਾਂ ਦੀ ਸਰਕਾਰ ਰਹੀ ਹੈ, ਅਨੇਕਾਂ ਗਡਾਊਨ ਬਣਾਏ। ਜਲਾਲਾਬਾਦ ਦੇ ਵਿੱਚ ਇੱਕ ਵੀ ਗਡਾਊਨ ਨਹੀਂ ਬਣਾਇਆ। ਦੋ ਵਾਰ ਗਡਾਊਨ ਜਿਹੜੇ ਇੱਥੋਂ ਕੱਢੇ ਗਏ, ਦੋ ਦੀ ਦੋ ਵਾਰ ਗਡਾਊਨ ਜਿਹੜੇ ਜਦੋਂ ਪੂਰਨ ਜਦੋਂ ਪ੍ਰੋਸੈਸ 'ਚ ਆਏ ਤੇ ਚੱਕ ਕੇ ਇਹਨਾਂ ਦੇ ਕਿਸੇ ਜਿਹੜੇ ਜਿਹੜੇ ਖਾਸ ਇਹਨਾਂ ਦੇ ਨੁਮਾਇੰਦੇ ਸੀ ਉਹਨਾਂ ਨੂੰ ਨਹੀਂ ਮਿਲ ਪਾਏ ਤੇ ਅਕਾਲੀ ਗਵਰਨਮੈਂਟ ਨੇ ਗਡਾਊਨ ਜਿਹੜੇ ਉਹ ਕੈਂਸਲ ਕਰ ਦਿੱਤੇ। ਉਹਨਾਂ ਦੀ ਕੈਂਸਲੇਸ਼ਨ ਕਰਕੇ ਹੀ ਅੱਜ ਜਿਹੜੇ ਇਹ ਗਡਾਊਨ ਨਾ ਹੋਣ ਕਰਕੇ ਅਨਾਜ ਇੰਨਾ ਜ਼ਿਆਦਾ ਖਰਾਬ ਹੋ ਰਿਹਾ ਹੈ।
ਦੇਸ਼ 'ਚ ਲੱਖਾਂ ਲੋਕ ਭੁੱਖੇ ਪੇਟ ਸੌਂਦੇ ਨੇ, ਪਰ Punjab 'ਚ ਹੋ ਰਹੀ ਅਨਾਜ ਦੀ ਬਰਬਾਦੀ ਨੇ ਉਹਨਾਂ ਸਾਰੇ ਹੀ ਅਫਸਰਾਂ ਅੱਗੇ ਕਈ ਸਵਾਲ ਖੜੇ ਕਰ ਦਿੱਤੇ ਨੇ ਕਿ ਆਖਰ ਅਨਾਜ ਦੇ ਰੱਖ-ਰਖਾਵ ਨੂੰ ਲੈ ਕੇ ਇੰਨੀ ਲਾਪਰਵਾਹੀ ਕਿਉਂ? ਫਾਜ਼ਿਲਕਾ ਤੋਂ ਸੁਨੀਲ ਨਾਗਪਾਲ, Jagbani ਟੀਵੀ।